ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਸੱਜਣ ਇਸ ਚੈਨਲ ਦੇ ਨਾਲ ਜੁੜਿਆ ਹੈ, sikho gurbani ਦੇ ਨਾਲ, ਤੇ ਉਹਦਾ ਮੈਸੇਜ ਆਇਆ ਸੀ ਕਿ ਮੈਂ ਅੰਮ੍ਰਿਤਧਾਰੀ ਨਹੀਂ ਹਾਂ ਤੇ ਨਾ ਮੈਂ ਅੰਮ੍ਰਿਤ ਛਕਿਆ ਹੋਇਆ ਤੇ ਨਾ ਮੈਂ ਕੇਸਾਂ ਧਾਰੀ ਹਾਂ। ਮਤਲਬ ਹੈ ਕਿ ਮੈਂ ਕੇਸ ਵੀ ਨਹੀਂ ਰੱਖੇ ਤੇ ਅੰਮ੍ਰਿਤ ਵੀ ਨਹੀਂ ਛਕਿਆ। ਮੈਂ ਕੇਸ ਕਤਲ ਕਰਾਉਣਾ ਮੋਨਾ ਹਾਂ, ਕੀ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪਾਠ ਕਰ ਸਕਦਾ ਹਾਂ ਜਾਂ ਨਹੀਂ ਕਰ ਸਕਦਾ? ਉਹ ਕਹਿੰਦਾ ਮੇਰੇ ਮਨ ਦੇ ਵਿੱਚ ਇਹ ਸ਼ੰਕਾ ਹੈ, ਜੇ ਕਰ ਸਕਦਾ ਹਾਂ ਤੇ ਜ਼ਰੂਰ ਦੱਸਣਾ, ਜੇ ਨਹੀਂ ਕਰ ਸਕਦਾ ਤੇ ਇਹ ਵੀ ਜ਼ਰੂਰ ਦੱਸਣਾ। ਸੋ ਸੰਗਤ ਜੀ, ਇਹ ਸਵਾਲ ਇਕੱਲੇ ਉਸ ਵੀਰ ਦਾ ਨਹੀਂ ਹੈ, ਇਹ ਸਵਾਲ ਜਿਨ੍ਹਾਂ ਨੇ ਕੇਸ ਨਹੀਂ ਰੱਖੇ ਉਹਨਾਂ ਦਾ ਵੀ ਹੋ ਸਕਦਾ ਹੈ। ਸੋ ਅੱਜ ਆਪਾਂ ਇਹ ਵਿਚਾਰ ਕਰਨੀ ਹੈ, ਆਪਾਂ ਗੱਲ ਕਰਨੀ ਮਰਿਆਦਾ ਦੀ। ਕਈਆਂ ਦਾ ਇਹ ਸਵਾਲ ਹੋਵੇਗਾ ਕਿ ਇਹ ਗੁਰੂ ਸਭ ਦਾ ਸਾਂਝਾ ਹੈ, ਜਿਹੜਾ ਮਰਜ਼ੀ ਪੜ੍ਹ ਸਕਦਾ ਹੈ, ਚੌ ਵਰਨਾਂ ਨੂੰ ਉਪਦੇਸ਼ ਦਿੱਤਾ ਹੈ ਮਹਾਰਾਜ ਜੀ, ਜਿਹੜਾ ਮਰਜ਼ੀ ਪੜ੍ਹ ਸਕਦਾ ਹੈ। ਪਰ ਸੰਗਤ ਜੀ, ਕੁਝ ਮਰਿਆਦਾ ਵੀ ਹੈ। ਕੀ ਵਾਲ ਕੱਟਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਪਾਠ ਕਰ ਸਕਦਾ ਹੈ ਜਾਂ ਨਹੀਂ ਕਰ ਸਕਦਾ? ਜਿੰਨੇ ਸੰਗਤ ਜੀ ਕੇਸ ਨਹੀਂ ਰੱਖੇ, ਸਿਰ ਤੋਂ ਮੋਨਾ ਹੈ, ਦਾੜ੍ਹੀ ਕਤਲ ਕਰਾਉਂਦਾ ਹੈ, ਕੇਸ ਕਤਲ ਕਤਲ ਕਰਾਉਂਦਾ ਹੈ, ਉਹ ਸੰਗਤ ਜੀ ਜਿਹੜਾ ਪਾਠ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਾਬਿਆ ਬੈਠ ਕੇ ਨਹੀਂ ਕਰ ਸਕਦਾ। ਇਹ ਮਰਿਆਦਾ ਹੈ। ਉਹ ਫਿਰ ਹੁਣ ਤੁਹਾਡੇ ਮਨ ਵਿੱਚ ਇਹ ਸਵਾਲ ਅਗਲਾ ਖੜ੍ਹਾ ਹੋ ਗਿਆ ਹੋਵੇਗਾ ਕਿ ਉਹ ਫਿਰ ਪਾਠ ਨਹੀਂ ਕਰ ਸਕਦਾ। ਸੰਗਤ ਜੀ, ਪਾਠ ਕਰ ਸਕਦਾ ਹੈ, ਨਿਤਨੇਮ ਕਰ ਸਕਦਾ ਹੈ, ਗੁੜਕੇ ਸਾਹਿਬ ਤੋਂ ਕਰ ਸਕਦਾ ਹੈ। ਘਰੇ ਬੈਠ ਕੇ ਕਿਵੇਂ ਕਰਨਾ ਉਹਨੇ ਪਾਠ? ਘਰੇ ਬੈਠ ਕੇ ਗੁਟਕਾ ਸਾਹਿਬ ਤੋਂ ਜਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਿਹਾ ਹੈ, ਉੱਥੇ ਪਾਠ ਕਰਦਾ ਨਿਤਨੇਮ, ਗੁਟਕੇ ਸਾਹਿਬ ਤੋਂ ਪਾਠ ਕਰੇ, ਅਰਦਾਸ ਕਰੇ ਗੁਰੂ ਸਾਹਿਬ ਅੱਗੇ ਕਿ ਮਹਾਰਾਜ ਮੈਨੂੰ ਸਾਬਤ ਸੂਰਤ ਰਹਿਣ ਦੀ ਦਾਤ ਬਖਸ਼ੋ। ਜਦੋਂ ਤੇਰੇ ਤੇ ਕਿਰਪਾ ਹੋ ਗਈ, ਗੁਰੂ ਸਾਹਿਬ ਨੇ ਕਿਰਪਾ ਕਰ ਦਿੱਤੀ, ਕੇਸ ਤੂੰ ਰੱਖ ਲਏ, ਅੰਮ੍ਰਿਤਧਾਰੀ ਹੋ ਗਿਆ ਜਾਂ ਕੇਸ ਰੱਖ ਲਏ, ਫਿਰ ਤੂੰ ਆਪੇ ਤੂੰ ਪਾਠ ਕਰ ਸਕਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਬਿਆ ਬੈਠ ਕੇ। ਜਿੰਨਾ ਚਿਰ ਸੰਗਤ ਜੀ ਤੂੰ ਕੇਸਾਂ ਕੇਸ ਨਹੀਂ ਰੱਖੇ, ਕਿਉਂਕਿ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਏ ਸਾਬਤ ਸੂਰਤ ਦਸਤਾਰ ਸਿਰਾ। ਮਹਾਰਾਜ ਨੇ ਉੱਥੇ ਸਾਬਤ ਤੇ ਸੂਰਤ ਦੀ ਗੱਲ ਕੀਤੀ ਹੋਈ ਏ। ਇਹ ਧਿਆਨ ਰੱਖਣਾ ਕਿ ਜੇ ਆਪਾਂ ਗੁਰਬਾਣੀ ਨੂੰ ਪੜ੍ਹ ਰਹੇ ਹਾਂ ਪਰ ਉਹਨਾਂ 'ਤੇ ਅਮਲ ਨਹੀਂ ਕਰ ਰਹੇ। ਹੁਣ ਤੁਹਾਡਾ ਇਹ ਸਵਾਲ ਹੋਊਗਾ, ਗੁਰਬਾਣੀ ਮੋਨਾ ਕਿਉਂ ਨਹੀਂ ਪੜ੍ਹ ਸਕਦਾ? ਮੋਨਾ ਗੁਰਬਾਣੀ ਪੜ੍ਹ ਸਕਦਾ ਹੈ, ਪਰ ਗੁਟਕੇ ਸਾਹਿਬ ਤੋਂ ਪੜ੍ਹ ਸਕਦਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਬਿਆ ਬੈਠ ਕੇ ਨਹੀਂ ਪਾਠ ਕਰ ਸਕਦਾ। ਇਹ ਅਸਲ ਮਰਿਆਦਾ ਹੈ। ਪਰ ਅੱਜ ਜੇ ਆਪਾਂ ਨਿਗਾਹ ਮਾਰੀਏ ਪਿੰਡਾਂ ਵਿੱਚ, ਸ਼ਹਿਰਾਂ ਦੇ ਵਿੱਚ, ਮੋਨੇ ਵੀਰ ਭਰਾ ਉਹ ਸਾਡੇ ਦੁਸ਼ਮਣ ਨਹੀਂ ਹੈ, ਸਾਡੇ ਵੀਰ ਨੇ।
ਪਰ ਉਹ ਰਸਤੇ ਤੋਂ ਭੁੱਲੇ ਹੋਏ ਨੇ, ਭਟਕੇ ਹੋਏ ਨੇ। ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਰੌਲਾ ਲਾ ਰਹੇ ਨੇ, ਪਾਠ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਾਬਿਆਂ ਤੋਂ। ਪਰ ਜੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਬਿਆਂ ਤੋਂ ਪਾਠ ਕਰਦੇ ਪਏ ਨੇ, ਉੱਥੇ ਪੰਕਤੀ ਆਈ ਹੈ ਸਾਬਤ ਸੂਰਤ ਦਸਤਾਰ ਸਿਰਾ, ਫਿਰ ਉਹਨਾਂ ਨੂੰ ਇਹ ਗੱਲ ਮੰਨਣੀ ਚਾਹੀਦੀ ਸੀ। ਇਸ ਕਰਕੇ ਨਿਤਨੇਮ ਕਰੋ ਗੁਟਕੇ ਸਾਹਿਬ ਤੋਂ, ਅਰਦਾਸ ਕਰੋ ਗੁਰੂ ਸਾਹਿਬ ਅੱਗੇ। ਜਦੋਂ ਤੇਰੇ ਤੇ ਕਿਰਪਾ ਹੋ ਗਈ, ਗੁਰੂ ਸਾਹਿਬ ਦੀ ਮਿਹਰ ਹੋਈ, ਤੇ ਆਪੇ ਰੰਗ ਲੱਗ ਜਾਣਾ, ਫਿਰ ਤੂੰ ਆਪੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪਾਠ ਕਰ ਸਕਦਾ ਹੈ। ਇਸ ਕਰਕੇ ਜਿਹੜੀਆਂ ਸੰਗਤਾਂ, ਜਿਹੜੇ ਵੀਰ ਭਰਾ ਇਸ ਤਰ੍ਹਾਂ ਪਾਠ ਕਰ ਰਹੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਕਰ ਰਹੇ ਨੇ, ਉਹ ਥੋੜ੍ਹਾ ਧਿਆਨ ਦੇਣ। ਘਰੇ ਆਪਣਾ ਪਾਠ ਆਪਾਂ ਕਰ ਸਕਦੇ ਹਾਂ ਸੰਗਤ ਜੀ, ਜਾਂ ਗੁਰਦੁਆਰਾ ਸਾਹਿਬ ਸੰਗਤ 'ਚ ਬੈਠ ਕੇ ਪਾਠ ਕਰ ਸਕਦੇ ਹਾਂ, ਗੁਟਕੇ ਸਾਹਿਬ ਤੋਂ ਕਰ ਸਕਦੇ ਹਾਂ, ਤਾਬੇ ਬੈਠ ਕੇ ਪਾਠ ਨਹੀਂ ਕਰਨਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜ਼ਰੂਰ। ਜਿਹੜੀਆਂ ਸੰਗਤਾਂ ਇਸ ਤਰ੍ਹਾਂ ਕਰ ਰਹੀਆਂ ਉਹ ਗਾਂਹ ਤੋਂ ਨਾ ਕਰਨ, ਮਰਿਆਦਾ ਦੇ ਵਿੱਚ ਰਹਿ ਕੇ ਜ਼ਿਆਦਾ ਖੁਸ਼ੀ ਗੁਰੂ ਸਾਹਿਬਾਂ ਤੋਂ ਪ੍ਰਾਪਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।